ਧੰਨ ਵਾਹਿਗੁਰੂ ਜੀਓ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੇ ਸਭ ਸੋਗ ਸੰਤਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੇ ਸਭ ਸੋਗ ਸੰਤਾਪੇ। ਪਰਮ ਸਨਮਾਨਯੋਗ ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਤਿਗੁਰਾਂ ਦੇ ਬਖਸ਼ਿਸ਼ ਭਰੇ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਆਪਾਂ ਸਾਰਿਆਂ ਨੂੰ ਹੀ ਸਤ ਸੰਗਤ ਰੂਪ ਵਿੱਚ ਆਪਣੀ ਮੁਬਾਰਕ ਸੋਹਬਤ ਵਿੱਚ ਜੁੜ ਬੈਠਣ ਦਾ ਇਹ ਸਮਾਂ ਦੇ ਕੇ ਨਿਵਾਜਿਆ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਪਾਠ, gurbani ਦੇ ਕੀਰਤਨ ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਆਪ ਜੀ ਨੇ ਬੜੇ ਹੀ ਪ੍ਰੇਮ ਅਤੇ ਇਕਾਗਰਤਾ ਨਾਲ ਸਰਵਣ ਕੀਤੇ ਹਨ। ਆਓ ਸਮਾਂ ਹੈ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਬਣਾਉਣ ਦਾ। ਸਭ ਤੋਂ ਪਹਿਲਾਂ ਕਲਗੀਧਰ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਮੁਬਾਰਕ ਫਤਿਹ ਆਪਾਂ ਸਾਰੇ ਹੀ ਬੁਲੰਦ ਅਤੇ ਇੱਕ ਸੁਰਤਾ ਦੇ ਨਾਲ ਸਾਂਝੀ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਆਪ ਜੀ ਨੇ ਪਾਠ ਅਤੇ ਕੀਰਤਨ ਦੇ ਰੂਪ ਵਿੱਚ ਗੁਰੂ ਸਵਾਰਿਆਂ ਪਾਸੋਂ ਸਰਵਣ ਕੀਤੀ ਹੈ। ਹੋਏ ਨਿਮਾਣਾ ਜਗ ਰਹੋ, ਨਾਨਕ ਨਦਰੀ ਪਾਰ। ਮਾਣ ਹੁੰਦਿਆਂ ਹੋਇਆਂ ਵੀ ਨਿਮਾਣੇ ਹੋ ਕੇ ਵਿਚਰਨਾ, ਇਹਦੇ ਵਾਸਤੇ ਮਨੁੱਖ ਦੇ ਅੰਦਰ ਬੜੀ ਪੇਸ਼ੈਂਸ ਚਾਹੀਦੀ ਹੈ, ਬੜਾ ਧੀਰਜ ਚਾਹੀਦਾ ਹੈ, ਬੜਾ ਟਿਕਾਊ ਚਾਹੀਦਾ ਹੈ। ਮਨੁੱਖ ਦੇ ਕੋਲ ਤੇ ਕੁਝ ਹੋਵੇ ਵੀ ਨਾ, ਉਹ ਤਾਂ ਵੀ ਗਰੂਰ ਕਰਦਾ ਹੈ। ਹੋਇਆ ਵੀ ਗਵਾਚ ਗਿਆ ਹੋਵੇ ਤੇ ਤਾਂ ਵੀ ਜਿਵੇਂ ਰੱਸੀ ਸੜ ਜਾਂਦੀ ਹੈ, ਵੱਟ ਨਹੀਂ ਜਾਂਦਾ। ਬੰਦਾ ਉਸ ਚੀਜ਼ ਦੀ ਵਡਿਆਈ ਨੂੰ ਆਪਣੇ ਦਿਮਾਗ ਵਿੱਚ ਚੁੱਕੀ ਫਿਰਦਾ ਹੈ, ਮੈਂ ਆਹ ਹਾਂ, ਮੈਂ ਆਹ ਹਾਂ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਹਮਾਯੂ ਜਿਸ ਵੇਲੇ ਆਇਆ, ਉਹਨੇ ਵੇਖਿਆ ਵੀ ਮਹਾਰਾਜ ਨੇ ਕੋਈ ਮੇਰੇ ਵੱਲ ਖਾਸ ਤਵੱਜਾ ਨਹੀਂ ਦਿੱਤੀ। ਥੋੜ੍ਹੀ ਕਚੀਚੀ ਜਿਹੀ ਲਈ, ਤਲਵਾਰ ਦੇ ਮੁੱਠੇ ਤੇ ਹੱਥ ਪਾ ਕੇ ਜਿਵੇਂ ਬੰਦਾ ਘੁੱਟ ਲੈਂਦਾ ਹੈ, ਚਿਹਰੇ ਦੇ ਹਾਵ ਭਾਵ ਬਦਲ ਗਏ। ਹਜ਼ੂਰ ਮੁਸਕਰਾਏ ਤੇ ਉਹਦੇ ਵੱਲ ਤੱਕਿਆ, ਆਖਿਆ, ਬਾਦਸ਼ਾਹ ਕੈਸੀ ਅਚਰਜ ਖੇਡ ਹੈ, ਰਾਜ ਨਹੀਂ ਰਿਹਾ ਪਰ ਰਾਜ ਦਾ ਹੰਕਾਰ ਅਜੇ ਵੀ ਓਨਾ ਹੀ ਬਲਸ਼ਾਲੀ ਹੈ। ਤਖਤ ਨਹੀਂ ਰਿਹਾ, ਤਖਤ ਦਾ ਗੁਰੂਰ ਅਜੇ ਵੀ ਹੈ ਵੀ ਮੈਂ ਕੁਝ ਹਾਂ। ਆਪਣੀ ਜਾਨ ਬਚਾਉਂਦਾ ਫਿਰਦਾ ਪਰਿਵਾਰ ਸਹਿਤ, ਸਾਥੀਆਂ ਸਹਿਤ, ਕਿਉਂਕਿ ਸ਼ੇਰ ਸ਼ਾਹ ਸੂਰੀ ਦੇ ਕੋਲੋਂ ਹਾਰ ਖਾ ਕੇ ਪਰਤ ਰਿਹਾ ਸੀ, ਗੋਇੰਦਵਾਲ ਦਾ ਪੱਤਣ ਲੰਘਿਆ। ਸਾਥੀਆਂ ਨੇ ਆਖਿਆ, ਇਹੋ ਜਿਹੀ ਬਿਪਦਾ ਦੀ ਘੜੀ ਦੇ ਵਿੱਚ ਰੱਬ ਦੇ ਬੰਦਿਆਂ ਦੀ ਸੋਹਬਤ ਲੈਣੀ ਚਾਹੀਦੀ ਹੈ, ਅਸੀਸ ਲੈਣੀ ਚਾਹੀਦੀ ਹੈ। ਗੁਰੂ ਅੰਗਦ ਸਾਹਿਬ ਦੇ ਦਰਬਾਰ 'ਚ ਆਇਆ, ਪਰ ਮਨ ਵਿੱਚ ਇਹ ਹੈ ਵੀ ਮੈਂ ਏਡੀ ਵੱਡੀ ਹਸਤੀ, ਮੈਨੂੰ ਤਾਂ ਸਪੈਸ਼ਲ ਟਰੀਟਮੈਂਟ ਮਿਲਣਾ ਚਾਹੀਦਾ। ਆਇਆ ਅਸੀਸ ਲੈਣਾ, ਪਰ ਉਹ ਵੀ ਆਪਣੇ ਤਰੀਕੇ ਨਾਲ ਲੈਣੀ ਚਾਹੁੰਦਾ। ਆਇਆ ਇਮਦਾਦ ਲੈਣ ਹੈ, ਪਰ ਉਹ ਵੀ ਬੰਦਾ ਆਪਣੇ ਹਿਸਾਬ ਨਾਲ ਲੈਣਾ ਚਾਹੁੰਦਾ। ਆਪਣੇ ਅੰਦਰ ਦੇ ਪਿਆਲੇ ਨੂੰ ਮੂਧਾ ਮਾਰ ਕੇ ਚਾਹੁੰਦਾ ਵੀ ਇਹਦੇ 'ਚ ਅੰਮ੍ਰਿਤ ਪੈ ਜਾਏ। ਆਪਣੀ ਸਿਖਰ ਨਹੀਂ ਛੱਡਣਾ ਚਾਹੁੰਦਾ, ਆਪ ਥੱਲੇ ਨਹੀਂ ਆਉਣਾ ਚਾਹੁੰਦਾ। ਚਾਹੁੰਦਾ ਵੀ ਮੈਂ ਜਿਸ ਤਰ੍ਹਾਂ ਦਾ ਬਣਿਆ ਤਣਿਆ ਹਾਂ ਇਵੇਂ ਹੀ ਮਿਲੇ ਜੋ ਕੁਝ ਮਿਲਣਾ, ਮੈਂ ਆਪਣੇ ਆਪ ਨੂੰ ਤਬਦੀਲ ਨਹੀਂ ਕਰ ਸਕਦਾ। ਹਾਂ, ਕਿਸੇ ਅਸੀਸ ਦੇਣੀ ਹੈ ਤੇ ਦੇ ਦੇਵੇ, ਕਿਸੇ ਭਲਾ ਕਰਨਾ ਹੈ ਤੇ ਕਰ ਦੇਵੇ। ਅਜੀਬ ਕਿਸਮ ਦੀ ਖੇਡ ਹੈ।
ਹਜ਼ੂਰ ਨੇ ਆਖਿਆ, ਤਖਤ ਨਹੀਂ ਰਿਹਾ, ਤਾਜ ਨਹੀਂ ਰਿਹਾ, ਸ਼ੌਹਰਤ ਨਹੀਂ ਰਹੀ, ਰਾਜ ਭਾਗ ਇਸ ਵੇਲੇ ਖਤਰੇ 'ਚ ਹੈ, ਆਪਣੀ ਜਾਨ ਬਚਾ ਰਿਹਾ ਹੈ, ਫਿਰ ਵੀ ਵੇਖ ਨਾ ਗਰੂਰ ਅਜੇ ਵੀ ਉਨਾ ਹੀ ਹੈ, ਉਹ ਨਹੀਂ ਛੁੱਟਿਆ। ਸਭ ਤੋਂ ਵੱਡੀ ਸਮੱਸਿਆ ਹੀ ਮਨੁੱਖ ਦੇ ਜੀਵਨ ਅੰਦਰ ਇਹ ਹੈ। ਧਰਮ ਪਹਿਲੀ ਗੱਲ ਇਹ ਕਰਦਾ ਹੈ ਵੀ ਹੋਏ ਨਿਮਾਣਾ ਜੱਗ ਰਹੋ। ਮਾਣ ਦੀ ਗੱਲ ਹੋਵੇ ਵੀ ਤਾਂ ਵੀ ਉਸ ਨੂੰ ਆਪਣੇ ਦਿਮਾਗ ਉੱਤੇ ਨਹੀਂ ਚੁੱਕ ਕੇ ਰੱਖਣਾ, ਉਹਨੂੰ ਛੱਡ ਦੇਣਾ। ਇਹ ਚੀਜ਼ਾਂ ਕਿਉਂਕਿ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਰੁੱਖਾਂ ਦੇ ਪਰਛਾਵੇਂ ਨੇ, ਇਹਨਾਂ ਨੇ ਸਦਾ ਨਹੀਂ ਰਹਿਣਾ। ਦੌਲਤ ਹੋਵੇ, ਸ਼ੌਹਰਤ ਹੋਵੇ, ਰੂਪ ਹੋਵੇ, ਮਾਣ ਸਨਮਾਨ ਹੋਵੇ, ਹਰ ਚੀਜ਼ ਜਿਹੜੀ ਹੈ ਨਾ ਉਹ ਇੱਕ ਪਰਛਾਵੇਂ ਵਾਂਗ ਹੈ, ਇਹਨੇ ਬਦਲਦੇ ਰਹਿਣਾ, ਪਲ ਪਲ ਬਦਲਦੇ ਰਹਿਣਾ। ਇਹਨਾਂ ਦਾ ਕਾਹਦਾ ਗਰੂਰ ਹੈ? ਇਸ ਵਾਸਤੇ ਸਾਹਿਬ ਸਤਿਗੁਰੂ ਮਹਾਰਾਜ ਨੇ ਬਾਣੀ ਦੇ ਅੰਦਰ ਮਨ ਮਤ ਤੂੰ ਮਾਣ ਕਰੈ ਜੇ ਹਉ ਕਿਛ ਜਾਣਦਾ ਗੁਰਮੁਖ ਨਿਮਾਣਾ ਹੋ। ਹੇ ਮੇਰੇ ਮਨ, ਤੂੰ ਮਤਾਂ ਇਹ ਗਰੂਰ ਕਰੇ ਮੈਂ ਕੁਝ ਜਾਣਦਾ, ਮੈਨੂੰ ਕੁਝ ਸਮਝ ਹੈ ਨਹੀਂ। ਗੁਰੂ ਦੇ ਦਰ ਤੇ ਢਹਿ ਤੇ ਨਿਮਾਣਾ ਹੋ ਕੇ ਵਿਚਰ, ਆਪਣੇ ਆਪ ਨੂੰ ਮਾਣ ਤੋਂ ਰਹਿਤ ਕਰ, ਗਰੂਰ ਤੋਂ ਰਹਿਤ ਕਰ। ਤੇ ਮਾਣ ਕਿਹਦੇ ਉੱਤੇ ਕਰਾਂ? ਹਜ਼ੂਰ ਨੇ ਕਿਹਾ, ਤੂੰ ਮੇਰਾ ਬਹੁ ਮਾਣ ਕਰਤੇ, ਤੂੰ ਮੇਰਾ ਬਹੁ ਮਾਣ, ਜੋਰ ਤੁਮਾਰੇ ਸੁਖ ਵਸਾਂ। ਮਾਣ ਕਰ ਉਸ ਪਰਮੇਸ਼ਰ ਦੀ ਹਸਤੀ ਦੇ ਉੱਤੇ, ਉਹਦੇ ਗੁਣਾਂ ਦੇ ਉੱਤੇ। ਕਲਗੀਧਰ ਮਹਾਰਾਜ ਦੇ ਜੀਵਨ ਦੀ ਬੜੀ ਅਚਰਜ ਖੇਡ ਹੈ। ਆਲੇ ਦੁਆਲੇ ਦੀਆਂ ਜਿਹੜੀਆਂ ਪਹਾੜੀ ਰਿਆਸਤਾਂ ਨੇ ਨਾ, ਉਹਨਾਂ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਜਿਹੜਾ ਕਲੈਸ਼ ਹੈ, ਜੋ ਜੰਗ ਜਾਂ ਯੁੱਧ ਨੇ, ਉਹ ਇਸ ਕਰਕੇ ਨਹੀਂ ਹਨ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕੋਈ ਉਹਨਾਂ ਦੇ ਕਾਰਜ ਵਿੱਚ ਦਖਲਅੰਦਾਜ਼ੀ ਕਰਦੇ ਨੇ। ਉਹਨਾਂ ਦੀ ਸਮੱਸਿਆ ਦਰਅਸਲ ਹੋਰ ਹੈ। ਉਹਨਾਂ ਦੀ ਸਮੱਸਿਆ ਇਹ ਹੈ, ਇੱਕ ਤਾਂ ਉਹ ਇਹ ਸਮਝਦੇ ਨੇ ਵੀ ਸਾਡਾ ਖੂਨ ਸ਼ੁੱਧ ਹੈ, ਅਸੀਂ ਪੀੜ੍ਹੀ ਦਰ ਪੀੜ੍ਹੀ ਰਾਜ ਕਰਨ ਵਾਸਤੇ ਲੋਕ ਪੈਦਾ ਹੋਏ ਹਾਂ, ਸਾਡਾ ਵੰਸ਼ ਵੀ ਉੱਚਾ ਹੈ, ਖੂਨ ਵੀ ਸ਼ੁੱਧ ਹੈ, ਸਾਡਾ ਵਰਣ ਵੀ ਉੱਚਾ ਹੈ, ਅਸੀਂ ਰਾਜੇ ਹੀ ਪੈਦਾ ਹੋਏ ਹਾਂ, ਰਾਜ ਹੀ ਕਰਨਾ ਹੈ ਤੇ ਰਾਜ ਭੋਗਦੇ ਹੀ ਦੁਨੀਆ ਤੋਂ ਜਾਣਾ ਹੈ। ਯਾਨੀ ਜਿਵੇਂ ਕੋਈ ਪਟਾ ਲਿਖਾ ਲੈਂਦਾ ਨਾ, ਵਡਿਆਈ ਸਾਰੀ ਮੇਰੀ ਹੈ, ਧੱਕੇ ਤੋੜੇ ਸਭ ਆਮ ਲੋਕਾਂ ਦੇ ਨੇ। ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਸੋਬਤ ਵਿੱਚ, ਉਹਨਾਂ ਦੀ ਸੰਗਤ ਵਿੱਚ, ਉਹਨਾਂ ਦੀ ਪੰਗਤ ਵਿੱਚ ਸਾਰੇ ਬਰਾਬਰ ਨੇ, ਕੋਈ ਭੇਦ ਭਾਵ ਨਹੀਂ, ਕੋਈ ਜਾਤ ਦਾ, ਕੋਈ ਬਰਾਦਰੀ ਦਾ, ਕੋਈ ਰੂਪ ਦਾ, ਕੋਈ ਨਸਲ ਦਾ। ਗੁਰੂ ਸਾਹਿਬ ਜੀ ਦੀ ਵਿਚਾਰਧਾਰਾ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਿਆ। ਪਹਾੜੀ ਰਾਜੇ ਨੂੰ ਇਸ ਗੱਲ ਦੀ ਬੜੀ ਖਿਝ ਹੈ।
ਵੀ ਜਿਹੜੇ ਲੋਕ ਸਾਡੇ ਸਾਹਮਣੇ ਸਿਰ ਝੁਕਾ ਕੇ ਖਲੋ ਜਾਂਦੇ ਨੇ, ਉਹਨਾਂ ਦੇ ਸਿਰਾਂ ਦੇ ਉੱਤੇ ਜੇ ਦਸਤਾਰਾਂ ਸਜੀਆਂ ਹੋਣ, ਉਹ ਘੋੜਸਵਾਰੀ ਕਰਦੇ ਹੋਣ, ਢਾਕ ਤੇ ਤਲਵਾਰ ਹੋਵੇ, ਅਸੀਂ ਪੰਡਤਾਂ ਨੂੰ ਪੁੱਛ ਕੇ ਰੱਬ ਰੱਬ ਕਰਦੇ ਹਾਂ ਤੇ ਉਹ ਲੋਕ ਸਹਿਜ ਸੁਭਾਅ ਹੀ ਉਸ ਪਰਮੇਸ਼ਰ ਦੀ ਉਸਤਤੀ ਕਰਦੇ ਹੋਣ। ਨਾ ਉਹ ਸ਼ਾਸਤਰਾਂ ਦੇ ਬੰਧਨ ਨੂੰ ਮੰਨਣ, ਨਾ ਰਾਜਾਸ਼ਾਹੀ ਦੇ ਬੰਧਨ ਨੂੰ ਮੰਨਣ, ਤੇ ਉਹ ਵੀ ਸਧਾਰਨ ਲੋਕ, ਭਾਂਡੇ ਕਰਨ ਵਾਲੇ, ਇੱਟਾਂ ਬਣਾਉਣ ਵਾਲੇ, ਕੱਪੜੇ ਧੋਣ ਵਾਲੇ, ਸਫਾਈਆਂ ਕਰਨ ਵਾਲੇ, ਗੰਦਗੀ ਚੁੱਕਣ ਵਾਲੇ, ਉਹਨਾਂ ਨੂੰ ਗੁਰੂ ਭਾਈ ਆਖੇ ਤੇ ਗੁਰੂ ਦੀ ਸੰਗਤ ਵਿੱਚ ਉਹ ਇੱਕ ਸਫ ਦੇ ਉੱਤੇ ਬਹਿ ਜਾਣ। ਇਹ ਬੜੀ ਵੱਡੀ ਅਜੀਬ ਗੱਲ ਹੈ ਵੀ ਇਹੋ ਜਿਹੀ ਬਰਾਬਰਤਾ ਦੇ ਵਿੱਚ ਸਾਡੀ ਪੋਜੀਸ਼ਨ ਕੀ ਰਹੇਗੀ। ਰੌਲਾ ਅਸਲ ਵਿੱਚ ਇਹ ਹੈ, ਉਹ ਸਧਾਰਨ ਮਨੁੱਖ ਨਗਾਰੇ ਤੇ ਚੋਟ ਲਾਉਂਦੇ ਨੇ, ਨਿਸ਼ਾਨ ਦੀ ਛਾਂ ਹੇਠ ਇਕੱਠੇ ਹੋ ਜਾਂਦੇ ਨੇ। ਉਹਨਾਂ ਨੂੰ ਲੱਗਿਆ ਵੀ ਸਾਡੀ ਸੁਪਰੀਮੇਸੀ ਖਤਰੇ ਦੇ ਵਿੱਚ ਹੈ। ਗੁਰੂ ਮਹਾਰਾਜ ਸਧਾਰਨ ਮਨੁੱਖ ਨੂੰ ਵੀ ਜਿਹੜਾ ਇਹ ਅਹਿਸਾਸ ਦੇ ਰਿਹਾ ਨਾ ਵੀ ਉਹ ਵੀ ਬਰਾਬਰ ਹੈ, ਇਕੁਐਲਿਟੀ ਹੈ, ਕਿਉਂਕਿ ਇੱਕ ਰੱਬ ਨੂੰ ਮੰਨਣ ਵਾਲੇ ਹਾਂ ਅਸੀਂ, ਸਾਡਾ ਰੱਬ ਇੱਕ ਹੈ, ਮਨੁੱਖੀ ਬਰਾਬਰਤਾ ਵੀ ਚਾਹੀਦੀ ਹੈ। ਇਸ ਗੱਲ ਦੀ ਉਹਨਾਂ ਦੇ ਅੰਦਰ ਖੁੰਦਕ ਹੈ ਵੀ ਗੁਰੂ ਸਾਹਿਬ ਮਹਾਰਾਜ ਉਹਨਾਂ ਚੀਜ਼ਾਂ ਨੂੰ ਐਸਟੈਬਲਿਸ਼ ਕਰ ਰਹੇ ਨੇ ਜਿਹੜੀਆਂ ਚੀਜ਼ਾਂ ਸਾਡੀ ਸੁਪਰੀਮੇਸੀ ਵਾਸਤੇ ਬੜੀਆਂ ਵੱਡਾ ਖਤਰਾ ਨੇ। ਉਹ ਬਾਰ-ਬਾਰ ਚੜ੍ਹਾਈ ਕਰਦੇ ਨੇ ਗੁਰੂ ਸਾਹਿਬ ਜੀ ਦੇ ਉੱਤੇ, ਜੰਗ, ਯੁੱਧ, ਹਮਲੇ, ਇਹ ਸਾਰੀਆਂ ਚੀਜ਼ਾਂ ਬਾਰ-ਬਾਰ ਉਹਨਾਂ ਦੇ ਜੀਵਨ 'ਚ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜੀਵਨ 'ਚ ਵਾਪਰਦੀਆਂ। ਉਹਨਾਂ ਨੇ ਸੋਚਿਆ ਗੁਰੂ ਕੋਲੋਂ ਅਨੰਦਪੁਰ ਖੋਹ ਲਓ, ਗੁਰੂ ਕੋਲ ਕੀ ਰਹਿ ਜਾਂਦਾ? ਮਹਾਰਾਜ ਨੂੰ ਤੁਸੀਂ ਬੇਘਰਾ ਕਰ ਦਿਓ, ਪਰਿਵਾਰ ਖੋਹ ਲਓ, ਬੱਚੇ ਖੋਹ ਲਓ, ਜੋ ਕੁਝ ਹੈ ਸਭ ਇਹਨਾਂ ਕੋਲੋਂ ਖੋਹ ਲਓ, ਆਪ ਹੀ ਖਤਮ ਹੋ ਜਾਣਗੇ। ਇਹ ਬੜਾ ਵੱਡਾ ਉਹਨਾਂ ਦਾ ਭਰਮ ਸੀ। ਠੀਕ ਹੈ, ਮਨੁੱਖ ਨੂੰ ਆਪਣੇ ਜੀਵਨ ਦੇ ਵਿੱਚ ਇਹਨਾਂ ਚੀਜ਼ਾਂ ਦੀ ਸਹੂਲਤਾਂ ਦੀ ਜ਼ਰੂਰਤ ਹੁੰਦੀ ਹੈ, ਪਰ ਉਹਨਾਂ ਨੇ ਇਹ ਗਲਤ ਸੋਚਿਆ ਕਿ ਜੇ ਗੁਰੂ ਕੋਲੋਂ ਅਸੀਂ ਸਾਰੀਆਂ ਚੀਜ਼ਾਂ ਇੱਕ ਇੱਕ ਕਰਕੇ ਖੋਹਦੇ ਜਾਵਾਂਗੇ ਤੇ ਗੁਰੂ ਨੂੰ ਅਸੀਂ ਹਰਾ ਲਵਾਂਗੇ, ਗੁਰੂ ਨੂੰ ਝੁਕਾ ਲਵਾਂਗੇ, ਗੁਰੂ ਖਾਲੀ ਹੋ ਜਾਏਗਾ। ਇਹ ਉਹਨਾਂ ਦਾ ਬੜਾ ਵੱਡਾ ਭਰਮ ਸੀ। ਇਹ ਉਹ ਭੁੱਲ ਗਏ ਵੀ ਗੁਰੂ ਕਿਸੇ ਬਿਲਡਿੰਗ ਕਰਕੇ ਵੱਡਾ ਨਹੀਂ, ਗੁਰੂ ਤੇ ਜਿੱਥੇ ਬਹਿ ਜਾਏ ਉੱਥੇ ਹੀ ਬਹਾਰ ਹੈ। ਗੁਰੂ ਦੇ ਦਸਤਾਰ ਦੇ ਉੱਤੇ ਕਲਗੀ ਹੈ ਤੇ ਗੁਰੂ ਉਸ ਕਲਗੀ ਕਰਕੇ ਵੱਡਾ ਨਹੀਂ, ਇਹ ਤਾਂ ਕਲਗੀ ਦੀ ਸ਼ੋਭਾ ਵੱਧ ਗਈ ਜਦੋਂ ਹਜ਼ੂਰ ਨੇ ਉਹਨੂੰ ਆਪਣੀ ਦਸਤਾਰ ਦੇ ਉੱਤੇ ਸਜਾ ਲਿਆ।
ਗੁਰੂ ਸਾਹਿਬ ਕਿਸੇ ਕਿਲ੍ਹਿਆਂ ਕਰਕੇ ਯੋਧੇ ਹਨ ਥੋੜ੍ਹਾ ਹਨ। ਗੁਰੂ ਤੇ ਆਪ ਹੀ ਮਹਾਨ ਮਹਾਬਲੀ ਯੋਧਾ ਹੈ, ਉਹ ਜਿੱਥੇ ਬਹਿ ਜਾਏ ਉੱਥੇ ਕਿਲ੍ਹੇ ਉਸਰ ਜਾਣਗੇ। ਕਿਲ੍ਹਿਆਂ ਦੀਆਂ ਓਟਾਂ ਨੇ ਅੱਜ ਤੱਕ ਕਿਸੇ ਨੂੰ ਮਹਾਨ ਬਣਾਇਆ ਨਹੀਂ, ਗੁਰੂ ਦੀ ਮਹਾਨਤਾ ਹੈ। ਗੁਰੂ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਦੀ ਸ਼ੈ ਹੈ। ਗੁਰੂ ਇਹਨਾਂ ਚੀਜ਼ਾਂ ਕਰਕੇ ਵੱਡਾ ਨਹੀਂ ਕਿ ਉਹਦੇ ਕੋਲ ਅਨੰਦਪੁਰ ਸਾਹਿਬ ਵਰਗਾ ਨਗਰ ਹੈ, ਉਹਦੇ ਕੋਲ ਕਿਲ੍ਹੇ ਨੇ, ਉਹਦੇ ਕੋਲ ਫੌਜਾਂ ਨੇ, ਉਹਦੇ ਸੀਸ ਤੇ ਦਸਤਾਰ ਦੇ ਉੱਤੇ ਕਲਗੀ ਸਜਦੀ ਹੈ, ਉਹ ਨੀਲੇ ਦਾ ਸ਼ਾਹ ਸਵਾਰ ਨਹੀਂ। ਗੁਰੂ ਇਹਨਾਂ ਚੀਜ਼ਾਂ ਦਾ ਮੁਹਤਾਜ ਨਹੀਂ ਹੈ। ਗੁਰੂ ਤਾਂ ਇਹਨਾਂ ਚੀਜ਼ਾਂ ਤੋਂ, ਗੁਰੂ ਤੇ ਤਦ ਵੀ ਗੁਰੂ ਹੈ ਔਰ ਉਹ ਓਨਾ ਹੀ ਮਹਾਨ ਹੈ ਤੇ ਉਹਦੀ ਆਭਾ ਓਨੀ ਉੱਚੀ ਹੈ ਜਦੋਂ ਮਾਛੀਵਾੜੇ ਦੇ ਜੰਗਲ ਦੇ ਵਿੱਚ ਜ਼ਮੀਨ ਦੀ ਸੇਜ ਦੇ ਉੱਤੇ ਲੰਮਾ ਪੈ ਜਾਵੇ। ਉਹਦੇ ਕੋਲ ਕੁਝ ਵੀ ਨਹੀਂ, ਨਾ ਪਰਿਵਾਰ ਹੈ, ਨਾ ਸਿੱਖ ਫੌਜ ਹੈ, ਨਾ ਕਿਲ੍ਹੇ ਹਨ, ਨਾ ਅਨੰਦਪੁਰ ਸਾਹਿਬ ਹੈ, ਨਾ ਉਹੀ ਸੁੰਦਰ ਜੋੜਾ ਜਾਮਾ ਹੈ, ਨਾ ਉਹਨਾਂ ਦੀ ਦਸਤਾਰ ਤੇ ਕਲਗੀ ਹੈ, ਕੋਈ ਵੀ ਨਹੀਂ। ਬੜੀ ਬੇਆਰਾਮੀ ਦੀ ਅਵਸਥਾ ਦੇ ਵਿੱਚੋਂ ਮਹਾਰਾਜ ਆਏ ਨੇ। ਹਜ਼ੂਰ ਨੇ ਸੋਚਿਆ ਇੱਥੇ ਕੁਝ ਸਮਾਂ ਤਾਜ਼ਾ ਦਮ ਹੋਣਾ ਚਾਹੀਦਾ। ਜ਼ਮੀਨ ਤੇ ਮਹਾਰਾਜ ਨੇ ਜ਼ਮੀਨ ਦੀ ਸੇਜ, ਅਸਮਾਨ ਦੀ ਛੱਤ ਹੈ, ਕਮਰ ਕੱਸਾ ਕਈ ਚਿਰ ਬਾਅਦ ਇੱਥੇ ਢਿੱਲਾ ਕੀਤਾ ਤੇ ਖੂਹ ਦੀ ਟਿੰਡ ਦਾ ਸਿਰਹਾਣਾ ਲੈ ਕੇ ਮਹਾਰਾਜ ਨੇ ਉਹਨੂੰ ਸਿਰਹਾਣਾ ਬਣਾ ਕੇ ਕੁਝ ਸਮਾਂ ਉੱਥੇ ਆਰਾਮ ਕੀਤਾ। ਹਜ਼ੂਰ ਦੀ ਆਭਾ ਉਦੋਂ ਵੀ ਨਿਰਾਲੀ ਹੈ। ਉਹਨਾਂ ਦੇ ਚਿਹਰੇ ਤੇ ਨਾ ਸ਼ਿਕਨ ਹੈ, ਨਾ ਉਦਾਸੀ ਹੈ, ਨਾ ਹਾਰ ਹੈ, ਨਾ ਘਾਟਾ ਹੈ, ਨਾ ਤੋਟਾ ਹੈ। ਉਹੀ ਸਰੂਰ ਹੈ, ਉਹੀ ਉਹਨਾਂ ਦੇ ਅੰਦਰੋਂ ਨੂਰ ਵਰਸ ਰਿਹਾ ਹੈ, ਉਹੀ ਸਹਿਜ ਹੈ, ਉਹੀ ਟਿਕਾ ਹੈ। ਚੀਜ਼ਾਂ ਆਉਂਦੀਆਂ ਨੇ, ਚੀਜ਼ਾਂ ਚਲੀਆਂ ਜਾਂਦੀਆਂ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇੰਨਾ ਸਟੇਬਲ ਜੀਵਨ, ਇੰਨੀ ਉੱਚੀ ਸੁਰਤ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਵਿੱਚ ਇਹ ਦੋਵੇਂ ਗੁਣ ਪੈਰਾਲਲ ਚੱਲਦੇ ਨੇ, ਜਿਹਨੂੰ ਭਾਈ ਨੰਦ ਲਾਲ ਸਾਹਿਬ ਜੀ ਨੇ ਕਿਹਾ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਹੁਣ ਹਾਲਾਂਕਿ ਬਾਦਸ਼ਾਹੀ ਤੇ ਦਰਵੇਸ਼ੀ ਕਦੇ ਦੋਵੇਂ ਗੁਣ ਇਕੱਠੇ ਨਹੀਂ ਹੋਏ। ਦਰਵੇਸ਼ ਦਾ ਅਰਥ ਫਕੀਰ ਹੁੰਦਾ ਹੈ। ਵੈਸੇ ਇਹਦਾ ਮਾਇਨਾ ਇਹ ਹੈ, ਦਰਪੁਰ ਅਵੇਜ਼, ਜਿਹਨੇ ਅੱਲਾਹ ਦੇ ਖੁਦਾ ਦੇ ਦਰਵਾਜ਼ੇ ਨੂੰ ਘੁੱਟ ਕੇ ਫੜ ਲਿਆ ਹੋਵੇ ਤੇ ਕਿਸੇ ਹੋਰ ਦਰਵਾਜ਼ੇ ਦੀ ਝਾਕ ਨਾ ਰੱਖੀ ਹੋਵੇ, ਜਿਹਨੇ ਸਾਰਾ ਕੁਝ ਉਸ ਖੁਦਾ ਤੇ ਛੱਡ ਦਿੱਤਾ ਹੋਵੇ ਵੀ ਮੈਂ ਤੇਰੇ ਦਰ ਤੇ ਆ ਕੇ ਬਹਿ ਗਿਆ, ਤੇਰੇ ਦਰਵਾਜ਼ੇ ਨੂੰ ਘੁੱਟ ਕੇ ਫੜ ਲਿਆ, ਹੁਣ ਹੋਰ ਕਿਸੇ ਦਰ ਦਾ ਮੈਂ ਗੁਲਾਮ, ਹੋਰ ਕਿਸੇ ਦਰ ਦੀ ਮੈਂ ਝਾਕ ਨਹੀਂ ਰੱਖਦਾ। ਮੰਨੈ ਮੱਗ ਨਾ ਚੱਲੇ ਪੰਥ। ਉਹਨੂੰ ਦਰਵੇਸ਼ ਕਹਿੰਦੇ ਨੇ, ਜਿਹਨੂੰ ਨਾ ਦੁਨੀਆ ਦਾ ਕੋਈ ਭੈ ਹੈ, ਨਾ ਦੁਨੀਆ ਦਾ ਕੋਈ ਨੱਕ ਨਮੂਜ ਹੈ, ਨਾ ਝਾਕ ਹੈ। ਜਿਨ੍ਹਾਂ ਨਾਉ ਸੁਹਾਗਣੀ ਤਿਨਾ ਝਾਕ ਨਾ ਹੋਰ।
ਉਹਨੂੰ ਦਰਵੇਸ਼ ਕਿਹਾ ਜਾਂਦਾ ਹੈ। ਸ਼ਹਿਨਸ਼ਾਹ ਉਹ ਹੈ ਜੋ ਸੱਤਾ ਦਾ ਮਾਲਕ ਹੈ, ਕੰਟਰੋਲ ਕਰਦਾ ਹੈ। ਉਹ ਦੁਨੀਆ ਨਾਲ, ਸ਼ਹਿਨਸ਼ਾਹ ਦੁਨੀਆ ਨਾਲ ਜੁੜਿਆ ਹੋਇਆ ਹੈ, ਦਰਵੇਸ਼ ਅਧਿਆਤਮ ਨਾਲ ਜੁੜਿਆ ਹੋਇਆ ਹੈ। ਦੋਨਾਂ ਦਾ ਫੀਲਡ ਹੀ ਵੱਖਰਾ ਵੱਖਰਾ ਹੈ, ਦੋਨਾਂ ਦੇ ਰਸਤੇ ਹੀ ਵੱਖਰੇ ਵੱਖਰੇ ਨੇ। ਯੋਗੀ ਹੋਣਾ ਤੇ ਰਾਜ ਛੱਡਣਾ ਪੈਣਾ ਹੈ, ਰਾਜ ਕਮਾਉਣਾ ਤੇ ਯੋਗ ਦਾ ਤਿਆਗ ਕਰਨਾ ਪੈਣਾ, ਦੋਵੇਂ ਰਾਹ ਇਕੱਠੇ ਨਹੀਂ ਹੋ ਸਕਦੇ। ਪਰ ਇਹ ਗੁਰਸਿੱਖੀ ਵਿੱਚ ਆ ਕੇ ਮਿਲ ਗਏ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਲਿਖਿਆ। ਸ਼ਹਿਨਸ਼ਾਹੀ ਉਹਨਾਂ ਦੀ ਸੁਰਤ ਵਿੱਚ ਹੈ ਤੇ ਦਰਵੇਸ਼ੀ ਵੀ ਉਹਨਾਂ ਦੀ ਸੁਰਤ ਵਿੱਚ। ਦੋ ਵਿਰੋਧੀ ਚੀਜ਼ਾਂ ਇਕੱਠੀਆਂ ਚੱਲ ਰਹੀਆਂ ਨੇ ਪੈਰਲਲ, ਉਹਨਾਂ ਦਾ ਸੁਮੇਲ ਹੈ ਗੁਰੂ ਸਾਹਿਬ ਦੀ ਸ਼ਖਸੀਅਤ। ਉਹਨਾਂ ਦੇ ਅੰਦਰ ਦੀ ਜਿਹੜੀ ਫਕੀਰੀ ਹੈ ਸੁਰਤ ਵਿੱਚ, ਉਹ ਜਿਸ ਵੇਲੇ ਉਹਨਾਂ ਦੇ ਦਸਤਾਰ ਤੇ ਕਲਗੀ ਹੈ, ਪੰਚਕਲਾ ਸ਼ਸਤਰ ਉਹਨਾਂ ਦੀ ਹਜ਼ੂਰੀ 'ਚ ਹੈ, ਚੰਦਨ ਦੀ ਚੌਂਕੀ ਤੇ ਉਹਨਾਂ ਦੇ ਮੁਕੱਦਸ ਚਰਨ ਨੇ, ਸੀਸ ਤੇ ਚੌਰ ਝੁੱਲ ਰਿਹਾ ਹੈ, ਪ੍ਰਸਾਦੀ ਹਾਥੀ ਮਹਾਰਾਜ ਤੇ ਚੌਰ ਝੁਲਾ ਰਿਹਾ ਹੈ, ਪਹਾੜੀ ਰਾਜਿਆਂ ਦਾ ਪ੍ਰੋਹਤ ਪਰਮਾਨੰਦ ਵੇਖ ਕੇ ਅੱਗ ਬਬੂਲਾ ਹੋਇਆ। ਸ਼ਾਸਤਰੀ ਵਿਚਾਰਧਾਰਾ ਦਾ ਬੱਝਾ ਸੀ, ਸਿਮਰਤੀਆਂ ਦਾ ਪੈਰੋਕਾਰ ਸੀ। ਉਹਨੇ ਜਾ ਕੇ ਪਹਾੜੀ ਰਾਜਿਆਂ ਨੂੰ ਕਿਹਾ, ਕਹਿਣ ਲੱਗਿਆ, ਰਾਜੇ ਪੁਸ਼ਤ ਦਰ ਪੁਸ਼ਤ ਤੁਸੀਂ ਹੋ, ਪਰ ਆਭਾ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਤੁਹਾਡੇ ਨਾਲੋਂ ਕਿਤੇ ਜ਼ਿਆਦਾ ਹੈ, ਤੁਸੀਂ ਬਹੁਤ ਪਿੱਛੇ ਹੋ ਇਹਨਾਂ ਚੀਜ਼ਾਂ 'ਚ। ਉਹਨੇ ਉਕਸਾਇਆ, ਜੰਗਾਂ ਦੇ ਮਾਹੌਲ ਪੈਦਾ ਹੋਏ, ਪ੍ਰੋਹਤ ਰਾਜ ਪ੍ਰੋਹਤ ਹੁੰਦੇ ਸਨ, ਧਾਰਮਿਕ ਆਗੂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਇਹ ਚੀਜ਼ਾਂ ਨੇ, ਇਸ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਵੱਡੇ ਨੇ, ਇਹ ਖੋਹ ਲਈਆਂ ਜਾਣ ਤੇ ਉਹਨਾਂ ਨੂੰ ਘਾਟਾ ਪੈ ਜਾਏਗਾ। ਇਹ ਸੋਚ ਹੈ ਪਰਮਾਨੰਦ ਦੀ ਤੇ ਸਾਰੇ ਪਹਾੜੀ ਰਾਜਿਆਂ ਦੀ। ਪਰ ਉਹ ਨਹੀਂ ਸਨ ਜਾਣਦੇ ਕਿ ਗੁਰੂ ਸਾਹਿਬ ਨੇ ਤਾਂ ਸ਼ਹਿਨਸ਼ਾਹੀ ਨੂੰ, ਬਾਦਸ਼ਾਹਤ ਨੂੰ ਆਪਣੀ ਸੁਰਤ ਵਿੱਚ ਤੇ ਫਕੀਰੀ ਨੂੰ ਵੀ ਆਪਣੀ ਸੁਰਤ ਵਿੱਚ, ਦੋਵਾਂ ਨੂੰ ਟਿਕਾ ਕੇ ਰੱਖਿਆ ਹੋਇਆ ਹੈ। ਬੰਦੇ ਦਾ ਰਾਜਾ ਹੋਣਾ ਉਹਦੀ ਨੀਅਤ ਉੱਤੇ ਡਿਪੈਂਡ ਕਰਦਾ ਹੈ, ਚੀਜ਼ਾਂ ਤੇ ਡਿਪੈਂਡ ਨਹੀਂ ਕਰਦਾ। ਅਮੀਰ ਹੋਣਾ ਜਿਹੜਾ ਹੈ ਨਾ, ਉਹ ਬਾਹਰ ਦੀਆਂ ਚੀਜ਼ਾਂ ਤੇ ਨਹੀਂ, ਅਮੀਰੀ ਇੱਕ ਸੁਭਾਅ, ਤੁਹਾਡਾ ਗੁਣ ਵੀ ਹੈ ਅਮੀਰੀ। ਭਰਥਰੀ ਹਰੀ, ਉਹਨੇ ਵੈਰਾਗ ਸ਼ਤਕ ਲਿਖਿਆ, ਨੀਤੀ ਸ਼ਤਕ ਲਿਖਿਆ। ਉਹ ਇੱਕ ਛੋਟਾ ਜਿਹਾ ਰਜਵਾੜਾ ਸੀ, ਉਹਨੇ ਰਾਜ ਭਾਗ ਛੱਡ ਕੇ ਜੋਗੀਆਂ ਦੇ ਪ੍ਰਭਾਵ ਥੱਲੇ ਆ ਕੇ ਜੋਗੀ ਬਣ ਗਿਆ। ਤੁਰਿਆ ਜਾ ਰਿਹਾ, ਉਹਨੂੰ ਜ਼ਮੀਨ ਤੇ ਲੱਗਿਆ ਵੀ ਕਿਸ ਹੀਰਾ ਪਿਆ, ਕੋਈ ਚਮਕਦਾ ਮੋਤੀ ਜਾਂ ਹੀਰਾ ਪਿਆ। ਛੇਤੀ ਦੇਣੇ, ਜਿਵੇਂ ਕੋਈ ਕੀਮਤੀ ਚੀਜ਼ ਹੋਵੇ ਤੇ ਬੰਦਾ ਆਸਾ ਪਾਸਾ ਵੇਖ ਕੇ ਦੇਰੀ ਨਹੀਂ ਕਰਦਾ, ਉਹਨੂੰ ਚੁੱਕਣ ਦੀ ਕੋਸ਼ਿਸ਼ ਕਰਦਾ ਹੈ। ਛੇਤੀ ਕੀਤੇ ਉਹਨੇ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਬੜਾ ਸ਼ਰਮਿੰਦਾ ਹੋਇਆ। ਦਰਅਸਲ ਹੀਰਾ ਉੱਥੇ ਕੋਈ ਨਹੀਂ, ਮੋਤੀ ਕੋਈ ਨਹੀਂ ਸੀ, ਪਾਨ ਖਾ ਕੇ ਕਿਸੇ ਨੇ ਥੁੱਕਿਆ, ਪੱਤੇ ਦੇ ਉੱਤੋਂ ਲਿਸ਼ਕ ਰਿਹਾ ਸੀ। ਹੱਥ ਗੰਦਾ ਹੋ ਗਿਆ, ਲਿਬੜ ਗਿਆ। ਆਪਣੇ ਆਪ ਨੂੰ ਸਵਾਲ ਕਰਦਾ ਹੈ, ਕਹਿੰਦਾ ਛੱਡਿਆ ਤੂੰ ਕੀ ਹੈ?
ਤਿਆਗਿਆ ਤੂੰ ਕੀ ਹੈ? ਜੋਗੀ ਤੇ ਬਣ ਗਿਆ, ਕੰਨਾਂ 'ਚ ਮੁੰਦਰਾਂ ਪਾ ਲਈਆਂ ਨੇ, ਰਾਜ ਭਾਗ ਛੱਡ ਆਇਆ, ਸ਼ੌਹਰਤ ਛੱਡ ਆਇਆ, ਪਰਿਵਾਰ ਛੱਡ ਆਇਆ, ਮਹਿਲ ਛੱਡ ਆਇਆ, ਸੁੱਖ ਰਹਿਣੀ ਜ਼ਿੰਦਗੀ ਛੱਡ ਆਇਆ। ਚਾਰ ਲੋਕ ਸਲਾਮਾਂ ਕਰਦੇ ਸਨ, ਜੋਗੀ ਬਣ ਗਿਆ, ਮਾਰਾ ਮਾਰਾ ਭਿੱਖਿਆ ਮੰਗਦਾ ਫਿਰਦਾ। ਛੁੱਟਿਆ ਤੇ ਤੇਰੇ ਕੋਲ ਕੁਝ ਨਹੀਂ। ਤੈਨੂੰ ਕਿਸੇ ਦਾ ਥੁੱਕਿਆ ਹੋਇਆ ਵੀ ਤੈਨੂੰ ਹੀਰੇ ਨਜ਼ਰ ਆਉਂਦੇ ਨੇ, ਤੂੰ ਉਹਨਾਂ ਨੂੰ ਚੁੱਕਣ ਦੀ ਕੋਸ਼ਿਸ਼ ਕਰਦਾ। ਅੰਦਰੋਂ ਤਾਂ ਅਜੇ ਵੀ ਤੂੰ ਬੱਝਾ ਹੈ, ਅੰਦਰ ਅਜੇ ਵੀ ਤੇਰਾ ਭਿਖਾਰੀ ਹੈ। ਤੂੰ ਇਕੱਲਾ ਰੋਟੀ ਦੀ ਭੀਖ ਨਹੀਂ ਮੰਗਦਾ, ਤੇਰਾ ਅੰਦਰ ਹੀ ਭਿਖਾਰੀ ਹੈ, ਦੌਲਤ ਮੰਗਦਾ ਹੈ, ਸ਼ੋਹਰਤ ਮੰਗਦਾ ਹੈ, ਅੰਦਰੋਂ ਤਾਂ ਤੂੰ ਅਜੇ ਵੀ ਉਹੀ ਕੁਝ ਹੀ ਹੈ। ਰਾਜੇ ਤੇ ਉਹ ਹੁੰਦੇ ਨੇ, ਤੇਰੇ ਸਾਹਮਣੇ ਹੀਰਾ ਪਿਆ ਹੁੰਦਾ ਤੇ ਤੂੰ ਉੱਤੋਂ ਦੀ ਲੰਘ ਜਾਂਦਾ, ਕਿਉਂ ਤੂੰ ਤੇ ਤਿਆਗੀ ਹੈ, ਤੂੰ ਤੇ ਦਾਅਵਾ ਕਰਦਾ ਤਿਆਗੀ ਹੋਣ ਦਾ, ਤੈਨੂੰ ਹੀਰਿਆਂ ਨਾਲ ਕੀ ਮਤਲਬ, ਪਏ ਨੇ ਤੇ ਪਏ ਨੇ। ਦੌਲਤਾਂ ਖਿਲਰੀਆਂ ਨੇ ਰਸਤੇ ਤੇ ਖਿਲਰੀਆਂ ਨੇ, ਤੂੰ ਦੌਲਤਾਂ ਚੁੱਕਣ ਵਾਸਤੇ ਥੋੜ੍ਹੀ ਤੁਰਿਆ ਇਸ ਰਾਹ ਦੇ ਉੱਤੇ। ਤੈਨੂੰ ਤਾਂ ਇੰਨਾ ਰੱਜ ਜਾਣਾ ਚਾਹੀਦਾ ਸੀ ਵੀ ਤੇਰੇ ਸਾਹਮਣੇ ਚੀਜ਼ ਪਈ ਹੁੰਦੀ ਤੂੰ ਲੰਘ ਜਾਂਦਾ। ਤੇਰੇ ਲਈ ਤਾਂ ਸੋਨਾ ਮਿੱਟੀ ਹੈ, ਤੇਰੇ ਲਈ ਤਾਂ ਹੀਰੇ ਪੱਥਰ ਨੇ, ਪਰ ਤੈਨੂੰ ਥੁੱਕੇ ਹੋਈ ਚੀਜ਼ ਵੀ ਹੀਰਾ ਨਜ਼ਰ ਆਉਂਦੀ, ਇਸ ਤੋਂ ਵੱਡਾ ਭਿਖਾਰੀਪੁਣਾ ਕੀ ਹੋ ਸਕਦਾ? ਤੇਰਾ ਮਨ ਰੱਜਿਆ ਨਹੀਂ। ਕਈ ਵਾਰ ਸੱਚਮੁੱਚ ਹੀ ਇਸ ਤਰ੍ਹਾਂ ਹੁੰਦਾ, ਬੰਦੇ ਕੋਲ ਸ਼ੋਹਰਤ ਦੀ ਘਾਟ ਨਹੀਂ, ਦੌਲਤ ਦੀ ਘਾਟ ਨਹੀਂ, ਸਭ ਕੁਝ ਹੈ, ਅੰਦਰ ਬੰਦਾ ਜਿਹੜਾ ਅੰਦਰ ਭਿਖਾਰੀ ਬੈਠਾ ਉਹ ਆਪਣੀ ਆਦਤ ਨਹੀਂ ਛੱਡਦਾ। ਅੰਦਰ ਦਾ ਭਿਖਾਰੀ ਜਿਹੜਾ ਉਹ ਭਿੱਖਿਆ ਮੰਗਦਾ। ਨੌਵੇਂ ਗੁਰੂ ਦੇਵ ਨੇ ਇਸੇ ਕਰਕੇ ਕਿਹਾ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ। ਕਿਸੇ ਨੂੰ ਛੱਡਿਆ ਮਹਾਰਾਜ ਨੇ? ਆਖਿਆ ਸਾਰਾ ਜਗਤ ਹੀ ਭਿਖਾਰੀ ਹੈ। ਕੌਣ ਕਹਿੰਦਾ ਮੈਂ ਰੱਜਿਆ? ਕੌਣ ਨਹੀਂ ਮੰਗਦਾ? ਕੋਈ ਜ਼ਬਾਨ ਤੋਂ ਨਾ ਮੰਗੇ, ਉਹਦਾ ਦਿਲ ਮੰਗਦਾ। ਕਿਸੇ ਦੇ ਕੋਲ ਦੀ ਗੁਜ਼ਰੀਦਾ, ਸੋਚੀਦਾ ਦੋ ਸ਼ਬਦ ਹੀ ਚੰਗੇ ਕਹਿ ਦੇਵੇ, ਹੋਰ ਤੇ ਕੱਖ ਦੇਣ ਜੋਗਾ ਨਹੀਂ, ਇੰਨਾ ਹੀ ਕਹਿ ਦੇਵੇ ਤੁਸੀਂ ਬਹੁਤ ਚੰਗੇ ਹੋ। ਇਹ ਕਿਤੇ ਥੋੜ੍ਹਾ ਨਸ਼ਾ, ਇਹ ਕਿਤੇ ਛੋਟੀ ਚੀਜ਼ ਹੈ। ਦੁਨੀਆ ਪੈਸੇ ਖਰਚ ਖਰਚ ਕੇ ਸਨਮਾਨ ਮੰਗਦੀ ਹੈ, ਸਤਿਕਾਰ ਚਾਹੁੰਦੀ ਹੈ, ਰਿਸਪੈਕਟ ਚਾਹੁੰਦੀ ਹੈ, ਉਸਤਤ ਚਾਹੁੰਦੀ ਹੈ। ਇਹ ਕਿਤੇ ਇਹ ਵੀ ਤਾਂ ਮੰਗਣਾ ਹੀ ਹੈ ਨਾ। ਤੁਸੀਂ ਜ਼ਬਾਨ ਤੋਂ ਨਹੀਂ ਕਿਹਾ ਵੀ ਮੇਰੀ ਸ਼ੋਭਾ ਕਰੋ, ਤੁਹਾਡਾ ਮਨ ਔਲਦਾ ਰਹਿੰਦਾ ਹੈ, ਉਹ ਚੀਜ਼ ਨੂੰ ਮੰਗਦਾ ਰਹਿੰਦਾ ਹੈ, ਉਹਦੀ ਜਾਚਨਾ ਕਰਦਾ ਰਹਿੰਦਾ ਹੈ। ਅੰਦਰ ਵੀ ਇੱਕ ਭਿਖਾਰੀ ਬੈਠਾ ਹੋਇਆ, ਜਿਸ ਦਿਨ ਉਹ ਰੱਜ ਜਾਂਦਾ ਹੈ ਨਾ, ਬੰਦਾ ਬੇਨਿਆਜ਼ ਹੋ ਜਾਂਦਾ ਹੈ। ਉਹਨੂੰ ਕੋਈ ਚੰਗਾ ਵੀ ਕਹੇ ਉਹ ਦਿਲ ਤੇ ਨਹੀਂ ਲਾਉਂਦਾ, ਮਾੜਾ ਵੀ ਕਹੇ ਦਿਲ ਤੇ ਨਹੀਂ ਲਾਉਂਦਾ। ਉਹ ਕਹਿੰਦਾ ਇਹ ਚੀਜ਼ਾਂ ਕਦੋਂ ਦੀਆਂ ਛੁੱਟ ਗਈਆਂ ਨੇ, ਹੁਣ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਗਏ, ਹੁਣ ਇਹ ਬਿਰਤੀ ਨਹੀਂ ਰਹਿ ਗਈ। ਨਹਿ ਨਿੰਦਿਆ ਨਹਿ ਉਸਤਤ ਜਾ ਕੇ। ਨੌਵੇਂ ਗੁਰੂਦੇਵ ਨੇ ਜਿਹੜੀ ਮਨੋ ਅਵਸਥਾ, ਜਿਹੜੀ ਸੁਰਤ ਦੀ ਗੱਲ ਕੀਤੀ, ਬੜਾ ਉੱਚਾ ਆਸ਼ਾ ਹੈ, ਬੜਾ ਉੱਚਾ ਦਾਈਆ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਚੰਗੇ ਚੰਗੇ ਵਿਦਵਾਨਾਂ ਨੂੰ, ਕਵੀਆਂ ਨੂੰ, ਗੁਣੀਆਂ ਨੂੰ ਜਦੋਂ ਵੀ ਕੋਈ ਉਹ ਗੁਰੂ ਦਰਬਾਰ 'ਚ ਆਉਂਦਾ ਤੇ ਸਤਿਗੁਰੂ ਸਤਿਕਾਰ ਤੇ ਗੁਰੂ ਦਰਬਾਰ 'ਚ ਹਰ ਇੱਕ ਦਾ ਹੀ, ਬਤੌਰ ਮਨੁੱਖ ਹਰ ਇੱਕ ਦਾ ਅਦਬ ਹੈ। ਤੇ ਕਈ ਵਾਰ ਮਹਾਰਾਜ ਉਹਨਾਂ ਨੂੰ ਕੁਝ ਨਾ ਕੁਝ ਸੁਣਾਉਣ ਲਈ, ਕੁਝ ਨਾ ਕੁਝ ਗੁਣ ਦੀ, ਗਿਆਨ ਦੀ, ਵਿਦਵਤਾ ਦੀ, ਵਿਚਾਰ ਦੀ ਗੱਲ ਕਰਨ ਵਾਸਤੇ ਸਤਿਗੁਰੂ ਜੀ ਸਮਾਂ ਦਿੰਦੇ। ਬੜੇ ਕਵੀ ਆਉਂਦੇ, ਬੜੇ ਵਿਦਵਾਨ ਆਉਂਦੇ, ਬੜੇ ਗੁਣੀ ਗਿਆਨੀ ਆਉਂਦੇ, ਉਹਨਾਂ ਨੂੰ ਗੁਰੂ ਦਰਬਾਰ ਦੇ ਵਿੱਚ ਆਪਣੀ ਗੱਲ ਕਹਿਣ ਦਾ ਅਧਿਕਾਰ ਹੁੰਦਾ, ਉਹ ਆਪਣੀ ਗੱਲ ਕਹਿੰਦੇ। ਕੋਈ ਗੁਰਮਤਿ ਵਿਰੋਧੀ ਹੁੰਦੀ ਤੇ ਉਹਦੇ 'ਚ ਸੋਧ ਹੁੰਦੀ, ਨਹੀਂ ਤਾਂ ਉਹਨਾਂ ਦੀ ਵਿੱਦਿਆ ਤੋਂ ਆਮ ਸਧਾਰਨ ਸੰਗਤ ਲਾਭ ਲੈਂਦੀ। ਜਿਹੜੀ ਕੌਮ ਵਿੱਦਿਆ ਵੱਲ ਪਿੱਠ ਕਰ ਲੈ, ਜਿਹੜੀ ਕੌਮ ਹੁਨਰ ਵੱਲ ਪਿੱਠ ਕਰ ਲੈ, ਕੋਮਲ ਕਲਾ ਹੋਵੇ। ਬਾਬਾ ਹਜ਼ੂਰ ਗੁਰੂ ਨਾਨਕ ਮਹਾਰਾਜ ਨੇ ਸ਼ਬਦ ਵਰਤਿਆ, ਇੱਕ ਨਾ ਨਾਦ ਨਾ ਵੇਦ ਨਾ ਗੀ ਰਸ, ਰਸ ਕਸ ਨਾ ਜਣੰਦ। ਇਹ ਕੋਮਲ ਕਲਾ ਨੇ ਨਾ। ਚਿੱਤਰਕਲਾ ਹੋ ਗਈ, ਸੰਗੀਤ ਹੋ ਗਿਆ, ਅੱਖਰ ਗਿਆਨ ਹੋ ਗਿਆ, ਭਾਸ਼ਾ ਗਿਆਨ ਹੋ ਗਿਆ, ਇਹ ਸਾਰੀਆਂ ਕੋਮਲ ਕਲਾ ਨੇ। ਇਹ ਕਿਸੇ ਕਲਚਰ ਨੂੰ ਡਿਵੈਲਪ ਕਰਦੀਆਂ ਨੇ, ਕਿਸੇ ਸੱਭਿਆਚਾਰ ਦੀ ਬਣਤਰ ਨੂੰ ਬਣਾ ਕੇ ਉਹਨੂੰ ਦੁਨੀਆ ਦੇ ਸਾਹਮਣੇ ਸੁਧਾਰ ਕੇ ਉੱਚਾ ਕਰਦੀਆਂ ਨੇ। ਪਰ ਜਿਨ੍ਹਾਂ ਨੂੰ ਇਹ ਕਲਾ ਬੁਰੀਆਂ ਲੱਗਣ ਲੱਗ ਜਾਣ, ਹੁਣ ਕਿਸੇ ਨੇ ਸੰਗੀਤ ਤੇ 20 ਸਾਲ ਲਾਏ ਤੇ ਅਸੀਂ ਆਖੀਏ ਇਹ ਬਾਬੇ ਨੇ ਵਾਜਾ ਹੀ ਵਜਾਉਣਾ, ਇਹਨੇ ਹੋਰ ਕੀ ਕਰਨਾ, ਹੋਰ ਕੀ ਪੋਚੇ ਲਾਵੇ ਦੱਸੋ। ਜਿਹਨੇ 20 ਸਾਲ ਵਾਜਾ ਵਜਾਉਣ ਤੇ ਰਾਤਾਂ ਲੰਘਾਈਆਂ ਨੇ, ਹੁਣ ਤੁਹਾਡੇ ਘਰਾਂ 'ਚ ਪੋਚੇ ਲਾਵੇ। ਸਮੱਸਿਆ ਹੈ। ਜਿਹਨੇ 20 ਸਾਲ ਕਿਤਾਬਾਂ ਨਾਲ ਮੱਥਾ ਮਾਰਿਆ, ਹੋਰ ਹੁਣ ਉਹ ਤੋਂ ਤੁਸੀਂ ਕੀ ਕਰਾਉਣਾ ਚਾਹੁੰਦੇ ਹੋ? ਇਹਦਾ ਮਤਲਬ ਸਾਨੂੰ ਉਸ ਕਲਾ ਦਾ ਗਿਆਨ ਨਹੀਂ, ਸਾਨੂੰ ਉਸ ਵਿਚਾਰ ਦਾ, ਉਪਦੇਸ਼ ਦੀ ਸਮਝ ਨਹੀਂ ਵੀ ਇਹ ਕਲਾ ਕੀ ਚੀਜ਼ ਹੈ। ਕੋਈ ਕਲਾ ਕਿਸੇ ਨੇ ਕਮਾਈ ਹੈ ਨਾ ਜੀ, ਉਹਦਾ ਸਮਾਂ ਲੱਗਾ ਹੈ, ਉਹਦੀ ਜ਼ਿੰਦਗੀ ਲੱਗੀ, ਉਹਨੇ ਰਾਤਾਂ ਝਾਗੀਆਂ, ਉਹਨੇ ਵੀ ਉਸਤਾਦਾਂ ਕੋਲੋਂ ਕੁੱਟ ਖਾਧੀ, ਉਹਨੇ ਵੀ ਘਰ ਛੱਡਿਆ, ਬੜਾ ਕੁਝ। ਹਰ ਬੰਦੇ ਦਾ ਆਪਣਾ ਸਟਰਗਲ ਹੁੰਦਾ ਹੈ। ਪਰ ਜਿਨ੍ਹਾਂ ਨੂੰ ਕਲਾ ਬੁਰੀਆਂ ਲੱਗਣ ਲੱਗ ਜਾਣ, ਵੀ ਹੁਣ ਬਾਣੀ ਹੈ, ਬਾਣੀ ਮਹਾਰਾਜ ਨੇ ਰਾਗਾਂ 'ਚ ਨਹੀਂ ਲਿਖੀ, ਕਵਿਤਾ 'ਚ ਲਿਖੀ ਹੈ, ਬੋਲੀ 'ਚ ਲਿਖੀ ਹੈ। ਬੋਲੀ ਦਾ ਆਪਣਾ ਇੱਕ ਫੀਲਡ ਹੈ, ਕਵਿਤਾ ਦਾ ਆਪਣਾ ਫੀਲਡ ਹੈ, ਸੰਗੀਤ ਦਾ ਆਪਣਾ ਖੇਤਰ ਹੈ, ਲਿਖਣ ਕਲਾ ਇੱਕ ਆਪਣੀ ਗੱਲ ਹੈ। ਕਿੰਨੀਆਂ ਮਹਾਰਾਜ ਕਲਾਵਾਂ ਦੇ ਮਾਲਕ ਸਨ, ਜ਼ਰਾ ਸੋਚ ਕੇ ਵੇਖੋ। ਉਹਨਾਂ ਨੇ ਨਗਰ ਵਸਾਏ। ਨਗਰ ਵਸਾਉਣਾ ਕਿਤੇ ਨਿੱਕੀ ਜਿਹੀ ਖੇਡ ਹੈ ਜੀ।
ਆਪਾਂ ਧਾਰਮਿਕ ਸਥਾਨ ਬਣਾਉਂਦੇ, ਸਾਨੂੰ ਅਖੀਰ ਤੇ ਜਾ ਕੇ ਚੇਤਾ ਆਉਂਦਾ ਖਿਮਾ ਕਰਨਾ ਸਾਡਾ ਧਾਰਮਿਕ ਫੀਲਡ ਹੈ। ਬੜੇ ਗੁਰਦੁਆਰਾ ਸਾਹਿਬਾਨਾਂ ਵਿੱਚ ਜਾਣ ਦਾ, ਲੰਘਣ ਦਾ ਮੌਕਾ ਬਣਿਆ। ਬੜੇ ਚੰਗੇ ਚੰਗੇ ਪੜ੍ਹੇ ਲਿਖੇ ਲੋਕਾਂ ਨੇ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਬਣਾਈਆਂ, ਗ੍ਰੰਥੀ ਦਾ ਕਮਰਾ ਬਣਾਉਣਾ ਹੀ ਭੁੱਲ ਗਏ। ਸਾਰਾ ਗੁਰਦੁਆਰਾ ਬਣਾ ਕੇ ਮਗਰੋਂ ਚੇਤਾ ਆਇਆ ਭਾਈ ਨੇ ਕਿੱਥੇ ਰਹਿਣਾ, ਇੱਥੇ ਕੰਧ ਕੱਢ ਦਿਓ ਨਿੱਕੀ ਜਿਹੀ। ਵੀ ਇਹ ਪਤਾ ਹੀ ਨਹੀਂ ਸੀ ਵੀ ਜਿਹਨੇ ਸਵੇਰੇ ਸ਼ਾਮ ਪ੍ਰਕਾਸ਼ ਕਰਨਾ ਉਹਨੇ ਰਹਿਣਾ ਕਿੱਥੇ ਹੈ। ਵੱਡੇ ਵੱਡੇ ਦਾਨੇ ਬੰਦੇ ਚੰਗੀਆਂ ਚੰਗੀਆਂ ਗੱਲਾਂ ਭੁੱਲ ਜਾਂਦੇ ਨੇ। ਤੁਸੀਂ ਸਤਿਗੁਰੂ ਮਹਾਰਾਜ ਨੇ ਨਗਰ ਵਸਾਏ ਵੇਖੋ, ਕਿੰਨੇ ਸੌ ਸਾਲ ਪੁਰਾਣੀ ਖੇਡ ਹੈ। ਕਰਤਾਰਪੁਰ ਵਸਾਇਆ, ਖਡੂਰ ਨੂੰ ਡਿਵੈਲਪ ਕੀਤਾ, ਗੋਇੰਦਵਾਲ ਸਾਹਿਬ ਵਸਾਇਆ, ਤਰਨਤਾਰਨ ਵਸਾਇਆ, ਅੰਮ੍ਰਿਤਸਰ ਵਸਾਇਆ, ਕਿੰਨੇ ਕਿੰਨੇ ਨਗਰ ਮਹਾਰਾਜ ਨੇ ਉਹਨਾਂ ਸਮੇਂ ਔਰ ਖੁਦ ਬਖੁਦ ਆਪਣੀ ਹੁਨਰ ਦੇ ਤਲ ਤੇ ਵਸਾਏ, ਕਿਸੇ ਸਰਕਾਰ ਦੀ ਮਦਦ ਲੈ ਕੇ ਨਹੀਂ ਵਸਾਏ। ਇਹ ਕਿਤੇ ਛੋਟੀ ਕਲਾ ਹੈ, ਕਿਤੇ ਛੋਟਾ ਗੁਣ ਹੈ। ਏਡੇ ਜਾਨੀ ਕਿ ਹਜ਼ੂਰ ਮਹਾਰਾਜ ਨੇ ਕਿਲ੍ਹੇ ਬਣਾਏ, ਸ਼ਾਹੀ ਫੌਜਾਂ, ਪਹਾੜੀ ਫੌਜਾਂ ਅਨੰਦਪੁਰ ਸਾਹਿਬ ਤੇ ਹੱਲਾ ਕਰਦੀਆਂ ਰਹੀਆਂ ਤੇ ਬੇਵਸ ਹੋ ਜਾਂਦੀਆਂ ਰਹੀਆਂ। ਸਧਾਰਨ ਸਿੱਖਾਂ ਦੀ ਜੰਗ ਵਿੱਚ ਵੀ ਤੁਸੀਂ ਭੰਗਾਣੀ ਦਾ ਯੁੱਧ ਵੇਖੋ, 2000 ਦੀ ਨਫਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਹੈ ਤੇ 8000 ਦੀ, 10,000 ਦੀ ਨਫਰੀ ਪਹਾੜੀ ਰਾਜਿਆਂ ਦੀ ਹੈ। ਜੰਗ ਹਾਰ ਗਿਆ ਪਹਾੜੀ ਰਾਜਾ। ਤੁਸੀਂ ਯੁੱਧ ਕਲਾ ਵੇਖੋ ਕਲਗੀਧਰ ਸਾਹਿਬ ਦੀ, ਇਹ ਕਲਾ ਕਿਤੇ ਛੋਟੀ ਹੈ? ਹਰ ਇੱਕ ਕਲਾ ਸਨਮਾਨਯੋਗ ਹੁੰਦੀ ਹੈ, ਕਿਉਂਕਿ ਉਹਦੇ ਤੇ ਕਿਸੇ ਦਾ ਵਕਤ, ਕਿਸੇ ਦੀ ਸੁਰਤ, ਕਿਸੇ ਦਾ ਦਿਮਾਗ, ਕਿਸੇ ਦੀ ਘਾਲਣਾ, ਕਿਸੇ ਦੀ ਕਮਾਈ, ਕਿੰਨਾ ਕੁਝ ਉਹਦੇ ਤੇ ਦਾਅ ਤੇ ਲੱਗਾ ਹੁੰਦਾ ਹੈ। ਇੰਨਾ ਕੁਝ ਦਾਅ ਤੇ ਲੱਗਦਾ ਹੈ। ਸਤਿਗੁਰੂ ਤੇ ਸਰਬ ਕਲਾ ਸੰਪੰਨ ਨੇ, ਗੁਣਾਂ ਦੇ ਮਾਲਕ ਨੇ, ਅਦੁੱਤੀ ਨੇ। ਪਰ ਜਦੋਂ ਕਲਾ ਬੁਰੀ ਲੱਗਣ